ਸੋ ਭੱਲਾ ਜੀ ਦੇ ਜਿਹੜਾ ਪਿੰਡ ਹੈਗਾ ਦੁਰਾਹਾ, ਉਸੇ ਪੜੋਸ ਦੇ ਜਿਹੜੇ ਨੇ ਉਹ ਉਹਨਾਂ ਦੇ ਪੜੋਸੀ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸੇਠੀ ਜੀ ਨੇ ਸਾਡੇ ਨਾਲ। ਸੋ ਸਰ, ਹਾਸਿਆਂ ਦੇ ਜਿਹੜੇ ਬਾਦਸ਼ਾਹ ਨੇ ਉਹ ਚਲੇ ਗਏ ਨੇ, ਅੱਜ ਸਭ ਤੋਂ ਵਿਛੜ ਚੁੱਕੇ ਨੇ। ਕੀ ਕਹਿਣਾ ਚਾਹੋਗੇ ਉਹਨਾਂ ਦੀ ਯਾਦ ਦੇ ਵਿੱਚ? ਉਹ ਸਰੀਰਕ ਤੌਰ ਤੇ ਤਾਂ ਨਹੀਂ ਨੇ, ਲੇਕਿਨ ਉਹ ਹਮੇਸ਼ਾ ਲਈ ਅਮਰ ਰਹਿਣਗੇ। ਇਸ ਤਰ੍ਹਾਂ ਦੀ ਛਾਪ ਉਹ ਇੱਥੇ ਛੱਡ ਕੇ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਸਾਡੇ ਬਚਪਨ ਦੇ ਸਟਾਰ ਸੀਗੇ। ਜਦੋਂ ਸਾਡੇ ਤੇ ਜਵਾਨੀ ਚੜ੍ਹੀ ਸੀ ਨਾ, ਜਦੋਂ ਸਾਡੀ ਮੁੱਛ ਥੋੜ੍ਹੀ ਜਿਹੀ ਫੁੱਟੀ ਸੀਗੀ, ਉਸ ਵਕਤ ਇਹਨਾਂ ਦਾ ਅਸੀਂ ਉਹ ਛਣਕਾਟਾ, ਨੀਲੂ, ਬਾਲ ਮੁਕੰਦ ਸ਼ਰਮਾ, ਚਾਚਾ ਚਤਰਾ, ਅਸੀਂ ਇਹਨਾਂ ਦੀ ਕਮੇਡੀ ਨਾ, ਉਸ ਵਕਤ ਉਹ ਹੁੰਦੀਆਂ ਸੀਗੀਆਂ ਕੈਸਟਾਂ, ਹੁਣ ਤਾਂ ਅੱਜ ਕੱਲ੍ਹ ਤਾਂ ਸੀਡੀਆਂ, ਪੈਨ ਡਰਾਈਵਾਂ ਆ ਗਈਆਂ। ਅਸੀਂ ਕੈਸਟ ਲਗਾ ਲੈਣੀ, 6-7 ਬੰਦਿਆਂ ਨੇ ਕਿਸੇ ਦੀ ਦੁਕਾਨ 'ਚ ਇਕੱਠੇ ਹੋ ਜਾਣਾ ਅਤੇ ਅਸੀਂ ਬੜਾ ਹੱਸਣਾ ਇਹਨਾਂ ਦੀਆਂ ਸੁਣ ਕੇ ਕਮੇਡੀ, ਅਤੇ ਫਿਰ ਆਪਣੇ ਆਪਸ 'ਚ ਗੱਲਾਂ ਕਰਨੀਆਂ ਵੀ ਜਿਹੜੀ ਆ ਬਾਅਦ 'ਚੋਂ ਹਾਸੇ ਵਾਲੀ ਹਾਸਾ ਆਉਂਦਾ ਆ ਬਾਅਦ 'ਚੋਂ, ਇਹ ਸਾਰੇ ਜਣੇ ਹੱਸਦੇ ਨੇ, ਇਹ ਸਾਨੂੰ ਹੁਣ ਪਤਾ ਲੱਗਦਾ ਵੀ ਉਸ ਟਾਈਮ ਰਿਕਾਰਡਿੰਗ ਹੁੰਦੀ ਸੀਗੀ। ਫਿਰ ਅਸੀਂ ਇਹਨਾਂ ਦੀ ਨਕਲਾਂ ਲਾਇਆ ਕਰਨੀਆਂ। ਅਸੀਂ ਕਈਆਂ ਦੇ ਉੱਥੇ ਨਾਂ ਰੱਖਤੇ, ਇਹ ਚਾਚਾ ਚਤਰਾ ਹੈ ਜੀ, ਇਹ ਬਾਲ ਮੁਕੰਦ ਹੈ, ਇਹ ਨੀਲੂ ਹੈ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਸਾਡੇ ਸ਼ਹਿਰ ਦੇ ਰਹਿਣ ਵਾਲੇ ਸੀਗੇ ਦੁਰਾਹੇ ਦੇ। ਇਹਨਾਂ ਦੀ ਬੇਟੀ ਰਾੜਾ ਸਾਹਿਬ ਸਕੂਲ, ਸੰਤ ਈਸ਼ਵਰ ਸਿੰਘ ਪਬਲਿਕ ਸਕੂਲ ਦੇ ਵਿੱਚ ਪੜ੍ਹਦੀ ਸੀ ਅਤੇ ਮੇਰੇ ਚਾਚਾ ਜੀ ਦੀ ਬੇਟੀ ਉੱਥੇ ਪੜ੍ਹਦੀ ਸੀਗੀ। ਅਸੀਂ ਉਹਨਾਂ ਨੂੰ ਇਕੱਠੇ ਉੱਥੇ ਛੱਡਣ ਜਾਂਦੇ ਹੁੰਦੇ ਸੀਗੇ। ਬਾਕੀ ਦੇਖੋ ਜੀ, ਐਡੀ ਭੀੜ, ਇੰਨੇ ਕਲਾਕਾਰ, ਇੰਨੇ ਲੋਕ, ਮੇਰੇ ਖਿਆਲ ਦੇ ਵਿੱਚ ਇਸ ਵਕਤ ਇੱਥੇ 4-5 ਹਜ਼ਾਰ ਬੰਦਾ ਹੋਣਾ ਜਿਹੜਾ ਇੱਥੇ ਆਇਆ ਹੋਇਆ।
ਜੀ ਸਰ, ਤੁਹਾਡੀ ਆਖਰੀ ਮੁਲਾਕਾਤ ਉਹਨਾਂ ਦੇ ਨਾਲ?
ਆਖਰੀ ਮੁਲਾਕਾਤ ਨੂੰ ਤਾਂ ਖੈਰ ਹੋ ਗਏ ਸੀਗੇ ਜੀ ਸਾਲ ਕਈ, ਤੇ ਬਸ।
ਕਹਿੰਦੇ ਨੇ ਬਿਮਾਰੀ ਦੇ ਵਿੱਚ ਸੀਗੇ, ਲੇਕਿਨ ਫਿਰ ਵੀ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਉਹ ਲੋਕਾਂ ਦੇ ਲਈ ਜਿਹੜਾ ਹੈ ਉਹ, ਕਿਉਂਕਿ ਕਹਿੰਦੇ ਸੀਗੇ ਕਿ ਸਮਾਜ ਲਈ ਉਹ ਇੱਕ ਸੇਧ ਵਾਂਗੂ ਉਹ ਇੱਕ ਮੈਸੇਜ ਦਿੰਦੇ ਸੀਗੇ ਕਿ ਭ੍ਰਿਸ਼ਟਾਚਾਰ ਤੋਂ ਮੁਕਤ ਕਰਨਾ ਪੰਜਾਬ ਨੂੰ, ਨੌਜਵਾਨ ਨੂੰ ਕਹਿੰਦੇ ਸੀਗੇ ਕਿ ਉਹ ਬੇਰੁਜ਼ਗਾਰ ਨਹੀਂ ਹੋਣਾ ਚਾਹੀਦਾ ਹੈ। ਕੀ ਕਹਿਣਾ ਚਾਹੋਗੇ?
ਬਾਜੀ ਪਤਾ ਕੀ ਗੱਲ ਹੈ ਜੀ, ਮਜ਼ਾਕੀਆ ਸਟਾਈਲ ਦੇ ਵਿੱਚ ਐਡੀ ਸਟੀਕ ਗੱਲ ਕਰ ਜਾਣੀ, ਇੱਕ ਸਮਾਜ ਤੇ ਚਪੇੜ ਹੀ ਮਾਰਨ ਵਾਲੀ ਹੁੰਦੀ ਆ ਨਾ ਗੱਲ ਵੀ ਭ੍ਰਸ਼ਟਾਚਾਰ ਦੇ ਖਿਲਾਫ, ਬੇਰੁਜ਼ਗਾਰੀ ਦੇ ਖਿਲਾਫ, ਜਿਵੇਂ ਅੱਜ ਕੱਲ੍ਹ ਹੜ੍ਹ ਆਏ ਹੋਏ ਨੇ ਵੀ ਇਹਨਾਂ ਦੇ ਵਿੱਚ ਹੁਣ ਕੀ ਹੋ ਰਿਹਾ, ਇਹਨਾਂ ਦਾ ਵਿਚਾਰਿਆਂ ਦਾ ਕੀ ਹੋਏਗਾ, ਇਸ ਚੀਜ਼ ਨੂੰ ਮਜ਼ਾਕੀਆ ਸਟਾਈਲ ਦੇ ਵਿੱਚ ਲੋਕਾਂ ਨੂੰ ਆਪਣਾ ਦੱਸਣਾ ਸਮਝਾਉਣਾ, ਇਹ ਬਹੁਤ ਵੱਡੀ ਗੱਲ।
ਜੀ, ਉਹਨਾਂ ਦੀ ਹੁੱਕ ਲਾਈਨ ਬਾਰੇ ਜੇ ਗੱਲ ਕਰੀਏ ਤਾਂ ਉਹ ਉਹਨਾਂ ਦੀ ਆਪਣੀ ਇੱਕ ਕ੍ਰੀਏਟੀਵਿਟੀ ਹੁੰਦੀ ਸੀਗੀ, ਜੋ ਹੁੱਕ ਲਾਈਨ ਹੁੰਦੀ ਸੀ ਉਹਨਾਂ ਦੀ ਆਪਣੀ ਹੁੰਦੀ ਸੀਗੀ।
ਹਾਂ,
ਹਰ ਫਿਲਮ ਦੇ ਵਿੱਚ ਉਹ ਜ਼ਰੂਰ ਇਦਾਂ ਦੀ ਛੱਡਦੇ ਸੀਗੇ, ਇੱਕ ਜਿਹੜੀ ਲਾਈਨ ਰਿਪੀਟ ਹੁੰਦੀ ਸੀ ਤੇ ਇੱਕ ਨਵੀਂ ਹੁੰਦੀ ਸੀਗੀ। ਕੀ ਕਹਿਣਾ ਚਾਹੋਗੇ?
ਨਵੀਂ ਹੁੰਦੀ ਸੀਗੀ। ਦੇਖੋ ਜੀ, ਪਰਮਾਤਮਾ ਉਹ ਜਿਹੜੇ ਕਲਾਕਾਰੀ ਦੇ ਗੁਣ ਹੁੰਦੇ ਨੇ, ਇਹ ਹਰੇਕ ਨੂੰ ਤਾਂ ਦਿੰਦਾ ਨਹੀਂ ਹੈ।
ਜੀ, ਉਹ ਇਕੱਲੇ ਉਹੀ ਸੀਗੇ ਜਿਨ੍ਹਾਂ ਕੋਲ ਇਹ ਵੱਖਰਾ
ਹਾਂ, ਇਕੱਲੇ ਉਹੀ ਸੀਗੇ ਔਰ ਇਸ ਤਰ੍ਹਾਂ ਦੇ ਉਹਨਾਂ ਦੇ ਪੰਚ ਹੁੰਦੇ ਸੀਗੇ ਔਰ ਇਸ ਤਰ੍ਹਾਂ ਦੀ ਉਹ ਕਮੇਡੀ ਕਰਦੇ ਸੀ ਕਿ ਉਹਨਾਂ ਦੇ ਚਿਹਰੇ 'ਤੇ ਐਡੀ ਹਾਸੇ ਵਾਲੀ ਗੱਲ ਕਰਨ ਤੋਂ ਬਾਵਜੂਦ ਵੀ ਹਾਸਾ ਨਹੀਂ ਆਉਂਦਾ ਸੀ ਔਰ ਉਸੇ ਕਰਕੇ ਹੀ ਉਹਨਾਂ ਨੂੰ ਦੇਖ ਕੇ ਲੋਕੀ ਹੱਸਦੇ ਸੀਗੇ।
ਸਰ, ਕਹਿੰਦੇ ਨੇ ਕਿ ਉਹ ਉਹਨਾਂ ਨੂੰ ਕਦੇ ਨਾ ਗੁੱਸੇ ਦੇ ਵਿੱਚ ਨਹੀਂ ਦੇਖਿਆ, ਕੀ ਗੱਲ ਕਰ?
ਨਹੀਂ ਦੇਖਿਆ। ਇੱਕ ਵੱਡੀ ਗੱਲ ਹੁੰਦੀ ਹੈ, ਜਿਹੜਾ ਬੰਦਾ ਕਮੇਡੀ ਹੁੰਦਾ ਨਾ, ਹਾਸੇ ਮਜ਼ਾਕ ਵਾਲਾ ਹੁੰਦਾ ਆ, ਉਹ ਕਦੇ ਵੀ ਗੁੱਸੇ 'ਚ ਨਹੀਂ ਹੋ ਸਕਦਾ, ਕਿਉਂਕਿ ਉਹਨੇ ਹਰ ਟਾਈਮ ਹਾਸੇ ਮਜ਼ਾਕ ਵਾਲੀ ਗੱਲਾਂ ਹੀ ਲੱਭਦੇ ਰਹਿਣਾ ਆ। ਉਹ ਜੇ ਗੱਲਾਂ ਲੱਭੇਗਾ ਤੇ ਉਹਨੂੰ ਵੀ ਹਾਸਾ ਆਏਗਾ। ਇਸ ਕਰਕੇ ਉਹਨਾਂ ਦਾ ਸੁਭਾਅ ਇਹੋ ਜਿਹਾ ਹੈ ਨਹੀਂ ਸੀਗਾ ਬਿਲਕੁਲ ਵੀ। ਔਰ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਇੰਨੀ ਦੁਨੀਆ ਦੇਖ ਕੇ ਕਹਿੰਦੇ, "मौत तो उसकी जिसका ज़माना करे अफसोस, यूं तो सभी आए हैं दुनिया में मरने के लिए।" ਮਰ ਤੇ ਸਾਰਿਆਂ ਨੇ ਜਾਣਾ ਹੈ, ਪਰ ਜਦੋਂ ਕਿਸੇ ਦੇ ਮਰੇ ਤੇ ਇਹੋ ਜਿਹੇ ਮੇਲੇ ਲੱਗਣ ਨਾ, ਉਦੋਂ ਲੱਗਦਾ ਪਤਾ ਕਿ ਯਾਰ ਕੋਈ ਬੰਦਾ ਦੁਨੀਆ ਛੱਡ ਕੇ ਗਿਆ। ਤੇ ਹੁਣ ਕਿੰਨੀ, ਮੇਰੇ ਖਿਆਲ ਦੇ ਵਿੱਚ ਇੱਥੇ ਇਸ ਤਰ੍ਹਾਂ ਦੇ ਵੀ ਲੋਕ ਹੋਣਗੇ ਜਿਹੜੇ ਭੱਲਾ ਸਾਹਿਬ ਨੂੰ ਕਦੇ ਨਹੀਂ ਮਿਲੇ ਹੋਣਗੇ। ਹੈਂ?
ਉਹ ਵੀ ਪਹੁੰਚੇ ਹੋਣ।
ਪਤਾ ਨਹੀਂ ਕੋਈ ਬਠਿੰਡੇ ਤੋਂ ਆਇਆ ਹੋਣਾ, ਕੋਈ ਫਿਰੋਜ਼ਪੁਰ ਤੋਂ, ਕੋਈ ਕਿਤੋਂ, ਕੋਈ ਕਿਤੋਂ। ਮੈਨੂੰ ਇੱਕ ਬੰਦਾ ਮਿਲਿਆ ਸੀਗਾ ਹੁਣੇ ਹੀ, ਖਾਣਾ ਖਾ ਰਿਹਾ ਸੀਗਾ ਉਹ, ਤੇ ਉਹ ਮੈਨੂੰ ਕਹਿੰਦਾ, "ਜੀ ਮੈਂ ਬੜਾ ਬਹੁਤ ਵੱਡਾ ਫੈਨ ਸੀ।" ਮੈਂ ਕਿਹਾ, "ਤੂੰ ਕਦੇ ਮਿਲਿਆ ਉਹਨਾਂ ਨੂੰ?" ਕਹਿੰਦਾ, "ਨਾ।" ਮੈਂ ਕਿੱਥੋਂ ਆਇਆ? ਕਹਿੰਦਾ, "ਅਸੀਂ ਬਠਿੰਡੇ ਤੋਂ ਆਏ ਹਾਂ ਬੱਸ ਚੜ੍ਹ ਕੇ।" ਮੈਂ ਕਿਹਾ, ਆਹ ਦੇਖੋ, ਆਹ ਦੀਵਾਨਗੀ ਹੁੰਦੀ ਹੈ।
ਕੀ ਲੱਗਦਾ ਸਰ, ਉਹਨਾਂ ਦਾ ਇਹੋ ਜਿਹਾ ਰੂਪ ਕਿਸੇ ਹੋਰ ਕਲਾਕਾਰ ਦੇ ਵਿੱਚ ਦੇਖਣ ਨੂੰ ਮਿਲੇਗਾ?
ਨਹੀਂ ਜੀ, ਜਿਹੜੀ ਚੀਜ਼ ਕਿਸੇ ਦੀ ਹੁੰਦੀ ਹੈ ਵੀ ਹੁਣ ਆਪਾਂ ਕਹੀਏ ਵੀ ਲਤਾ ਮੰਗੇਸ਼ਕਰ ਵਾਂਗੂ ਕੋਈ ਗਾ ਲੇਗਾ ਜਾਂ ਮੁਹੰਮਦ ਰਫੀ ਕੋਈ ਹੋਰ ਜੰਮ ਪਏਗਾ ਜਾਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਵਰਗਾ ਕੋਈ, ਅਸੀਂ ਤਾਂ ਅੱਜ ਤੱਕ ਦੇਖਿਆ ਨਹੀਂ।
ਤੁਹਾਨੂੰ ਲੱਗਦਾ ਕਿ ਪੰਜਾਬੀ ਮੂਵੀਜ਼ ਜਿਹੜੀਆਂ ਉਹਨਾਂ ਤੋਂ ਬਿਨਾਂ ਅਧੂਰੀ ਜਿਹੀ ਲੱਗੂਗੀ?
ਬਹੁਤ ਅਧੂਰੀਆਂ ਰਹਿਣਗੀਆਂ, ਬਹੁਤ ਅਧੂਰੀਆਂ ਰਹਿਣਗੀਆਂ ਜਦੋਂ ਵੀ।
ਬਹੁਤ ਕਿਉਂਕਿ ਹਰ ਇੱਕ ਫਿਲਮ ਦੇ ਵਿੱਚ ਉਹ ਹੁੰਦੇ ਸੀ ਤੇ ਉਹਨਾਂ ਦੀ ਵੱਖਰੀ ਕਾਮੇਡੀ ਹੁੰਦੀ ਸੀ।
ਹਾਂ, ਫਿਲਮ 'ਚ ਹੁੰਦੇ ਸੀਗੇ। ਹਾਂ, ਜਦੋਂ ਵੀ ਕਦੇ ਅਸੀਂ ਆਪਣਾ ਸਿਨੇਮਾ ਦੇ ਵਿੱਚ ਜਾਵਾਂਗੇ, ਔਰ ਵੈਸੇ ਵੀ ਆਪਣੀਆਂ ਪੰਜਾਬੀ ਮੂਵੀਆਂ ਆਪਣਾ ਕਮੇਡੀ ਕਰਕੇ ਜ਼ਿਆਦਾ ਹਿੱਟ ਹੁੰਦੀਆਂ ਨੇ, ਕਿਉਂਕਿ ਪੰਜਾਬੀਆਂ ਦੇ ਪੰਛ ਹੀ ਇਸ ਤਰ੍ਹਾਂ ਦੇ ਨੇ ਵੀ ਗੱਲ ਕਰਨ ਦਾ ਤਰੀਕਾ ਹੀ ਉਹਨਾਂ ਦਾ ਇਸ ਤਰ੍ਹਾਂ ਦਾ ਕਿ ਆਟੋਮੈਟਿਕਲੀ ਹਾਸਾ ਆ ਜਾਂਦਾ। ਹਾਂ।
ਉਹਨਾਂ ਦੀ ਕੋਈ ਇੱਕ ਹੁੱਕ ਲਾਈਨ ਜਿਹੜੀ ਤੁਹਾਨੂੰ ਸਭ ਤੋਂ ਬੈਸਟ ਲੱਗੀ?
ਇੱਕ ਉਹਨਾਂ ਦਾ ਮੈਨੂੰ ਬੜਾ ਪਿਆਰੀ ਸੀਗਾ, ਇੱਕ ਉਹ ਬੀਨੂ ਢਿੱਲੋਂ ਨਾਲ ਫਿਲਮ ਸੀਗੀ, ਉਹ ਕਾਲਾ ਕੋਟ ਅਸੀਂ ਐਂ ਤਾਂ ਨਹੀਂ ਪਾਇਆ, ਹਨਾ, ਉਹ ਬਹੁਤ ਅੱਛੀ ਅੱਛੀ ਲੱਗਦੀ ਹੈ ਔਰ ਉਹ ਜ਼ਬਾਨੀ ਆ।
ਬੱਚੇ ਬੱਚਿਆਂ ਦੀ ਜ਼ੁਬਾਨੀ ਚੜੇ ਹੋਏ।
ਹਾਂ, ਇੱਕ ਚਾਚਾ ਚਤਰਾ, ਹਾਂ।
ਸੋ ਬਹੁਤ ਬਹੁਤ ਧੰਨਵਾਦ ਗੱਲ ਕਰਨ ਦੇ ਲਈ, thank you. ਸੋ ਇਹ ਵੀ ਇੱਕ ਕਾਮੇਡੀਅਨ ਨੇ, ਵੱਖ-ਵੱਖ ਕਲਾਕਾਰਾਂ ਦੀਆਂ ਜਿਹੜੀਆਂ ਆਵਾਜ਼ਾਂ ਵੀ ਕੱਢਦੇ ਨੇ। ਇਹਨਾਂ ਤੋਂ ਅਸੀਂ ਪੁੱਛਦੇ ਹਾਂ ਕਿ jaswinder bhalla ਜੀ ਸਾਡੇ ਵਿਚਕਾਰ ਨਹੀਂ ਰਹੇ, ਤੁਸੀਂ ਉਹਨਾਂ ਦੀ ਯਾਦ ਦੇ ਵਿੱਚ ਕੀ ਕਹਿਣਾ ਚਾਹੋਗੇ? ਜੋ ਇਹ ਘਾਟਾ ਤੁਹਾਨੂੰ ਕਿੰਨਾ ਕੁ ਮਹਿਸੂਸ?
ਮੈਡਮ, ਘਾਟਾ ਕਦੀ ਪੂਰਾ ਨਹੀਂ ਹੋ ਸਕਦਾ ਜਿਹੜਾ jaswinder bhalla ਜੀ ਸਾਨੂੰ ਛੱਡ ਕੇ ਚਲੇ ਗਏ ਨੇ। ਅਸੀਂ ਹਜੇ ਵੀ ਉਹਨਾਂ ਨੂੰ ਯਾਦ ਕਰਦੇ ਹਾਂ। ਮਨ ਬਹੁਤ ਦੁੱਖ ਹੋਇਆ ਹੈ ਜਦੋਂ ਅਸੀਂ ਉਹਨਾਂ ਦੀ ਆਪਾਂ ਗੱਲ ਪਤਾ ਸਾਨੂੰ ਪਤਾ ਲੱਗਾ ਕਿ jaswinder bhalla ਜੀ ਹਸਪੀਟਲ 'ਚ ਦਾਖਲ ਨੇ, ਤੇ ਉਸ ਤੋਂ ਬਾਅਦ ਫਿਰ ਪਤਾ ਲੱਗਾ ਕਿ ਪਹਿਲਾਂ ਕਹਿੰਦੇ ਠੀਕ ਨਹੀਂ ਸੀ, ਕਾਫੀ ਚਿਰ ਤੋਂ, ਦਸੰਬਰ ਮਹੀਨੇ ਤੋਂ ਠੀਕ ਨਹੀਂ ਸੀ ਤੇ ਇਲਾਜ ਚੱਲਦਾ ਸੀ। ਸੋ ਇਲਾਜ ਨਹੀਂ ਪ੍ਰੋਪਰ ਜਿੱਦਾਂ ਹੋਇਆ ਤੇ ਫਿਰ ਉਹ ਜਦ ਤਬੀਅਤ ਜ਼ਿਆਦਾ ਖਰਾਬ ਹੋ ਗਈ, ਫਿਰ ਜ਼ਿਆਦਾ ਹੀ ਹੋ ਗਿਆ ਉਹਨਾਂ ਨੂੰ। ਸੋ ਬਹੁਤ ਮਨ ਨੂੰ ਦੁੱਖ ਲੱਗਾ ਜੀ।
ਜੀ ਬਿਲਕੁਲ। ਜਿਵੇਂ ਤੁਸੀਂ ਵੱਖ-ਵੱਖ ਕਲਾਕਾਰਾਂ ਦੀਆਂ ਆਵਾਜ਼ਾਂ ਜਿਹੜੀਆਂ ਨੇ ਉਹ ਕੱਢ ਲੈਂਦੇ ਹੋ, ਉਹਨਾਂ ਦੀ ਜਿਹੜੀ ਹੈ ਉਹ ਐਕਟਿੰਗ ਕਰ ਲੈਂਦੇ ਹੋ, ਉਸੇ ਤਰ੍ਹਾਂ ਤੁਸੀਂ ਕਿਹਾ ਕਿ ਉਹਨਾਂ ਨੇ ਵੀ ਕਿਹਾ ਸੀਗਾ ਕਿ ਮੇਰੀ ਐਕਟਿੰਗ ਵੀ ਕਰਕੇ ਦਿਖਾਓ ਤੁਸੀਂ।
ਮੈਡਮ, ਐਕਟਿੰਗ ਜਦੋਂ ਮੈਂ jaswinder bhalla ਜੀ ਨਾਲ ਆਪਣਾ ਦੋ ਕੁ ਪ੍ਰੋਗਰਾਮਾਂ 'ਤੇ ਮਿਲਿਆ ਸੀ ਮੈਂ ਉਹਨਾਂ ਨੂੰ। ਇੱਕ ਲੁਧਿਆਣੇ ਦਾ ਪ੍ਰੋਗਰਾਮ ਹੈ ਜੀ, ਉੱਥੇ jaswinder bhalla ਜੀ ਪਹੁੰਚੇ ਸੀ ਸੁਰਿੰਦਰ ਸ਼ਿੰਦਾ ਜੀ ਦੇ ਭੋਗ 'ਤੇ, ਅਤੇ ਉਦੋਂ ਫਿਰ ਮੈਂ ਉਹਨਾਂ ਨੂੰ ਮਿਲਿਆ ਸੀ। ਅਤੇ ਫਿਰ ਉਸ ਤੋਂ ਬਾਅਦ ਸਾਨੂੰ ਇਹਦੇ ਸੁਰਿੰਦਰ ਸ਼ਿੰਦਾ ਜੀ ਅਤੇ ਨਾਲ jaswinder bhalla ਜੀ ਉਦੋਂ ਮਿਲੇ ਸੀ, ਪਰ ਮਨ ਨੂੰ ਬਹੁਤ ਦੁੱਖ ਲੱਗਾ ਜੀ।
ਜੀ, ਤੁਸੀਂ ਵੀ ਇੱਕ ਕਾਮੇਡੀਅਨ ਹੋ, ਉਹ ਵੀ ਇੱਕ ਬਹੁਤ ਵਧੀਆ ਕਾਮੇਡੀਅਨ ਸੀਗੇ। ਉਹਨਾਂ ਦੀ ਜਿਹੜੀ ਵਿਸ਼ੇਸ਼ਤਾ, ਸਪੈਸ਼ਲਿਟੀ ਸੀਗੀ, ਕਿਵੇਂ ਦੇਖਦੇ ਹੋ, ਕਿਵੇਂ ਕੰਪੈਰੀਜ਼ਨ ਕਰਦੇ?
ਕਿਉਂਕਿ ਉਹ ਇੱਕ ਵੱਖਰਤਾ ਦਾ ਪ੍ਰਤੀਕ ਸੀਗੇ, ਉਹ ਵੀ ਕਾਮੇਡੀਅਨ ਸੀਗੇ, ਤੁਸੀਂ ਵੀ ਕਾਮੇਡੀਅਨ ਹੋ, ਲੇਕਿਨ ਉਹ ਪ੍ਰਸਿੱਧ ਇੰਨੇ ਫੇਮਸ ਕਿਵੇਂ ਬਣੇ, ਕੀ ਖਾਸ ਸੀ?
ਮੈਡਮ, ਉਹਨਾਂ ਦੀ ਕਾਮੇਡੀ ਜੋ ਬਹੁਤ ਵਧੀਆ ਸੀ, ਸਕਿੱਟਾਂ ਬਹੁਤ ਸੋਹਣੀਆਂ ਸੀ ਉਹਨਾਂ ਦੀਆਂ। ਜਿੱਦਾਂ ਮਤਲਬ ਕਿ ਕੋਈ ਵੀ ਹਾਸੇ ਵਾਲੀ ਗੱਲ ਕਰਦੇ ਸੀ, ਬਹੁਤ ਵਧੀਆ ਲੱਗਦੀ ਸਾਨੂੰ। ਤੇ ਮੈਂ ਵੈਸੇ ਜਿੱਦਾਂ ਫਿਲਮੀ ਐਕਟਰਾਂ ਦੀਆਂ ਆਵਾਜ਼ਾਂ ਕੱਢਦਾ, ਤੇ ਜਦੋਂ ਮੈਂ ਪੀਟੀਸੀ ਚੈਨਲ ਪੰਜਾਬੀ ਤੇ ਫਿਲਮੀ ਐਕਟਰਾਂ ਦੀਆਂ ਆਵਾਜ਼ਾਂ ਕੱਢੀਆਂ, ਅਮਰੀਸ਼ ਪੁਰੀ ਸਾਹਿਬ, ਧਰਮਿੰਦਰ, ਸੰਨੀ ਦਿਓਲ, ਸ਼ਾਹਰੁਖ ਖਾਨ, ਗੁਰਪ੍ਰੀਤ ਘੁੱਗੀ, ਇਹਨਾਂ ਹੀ ਆਵਾਜ਼ਾਂ ਕੱਢ ਚੁੱਕਿਆ ਮੈਂ, ਉਹਨਾਂ ਨੂੰ ਸੁਣਾ ਚੁੱਕਿਆ ਜੀ ਮੈਂ।
ਉਹਨਾਂ ਨਾਲ ਆਖਰੀ ਮੁਲਾਕਾਤ ਤੁਹਾਡੀ?
ਆਖਰੀ ਮੁਲਾਕਾਤ ਜੀ ਆਪਣੇ ਜੁਲਾਈ ਮਹੀਨੇ ਹੋਈ ਸੀ, ਜਦੋਂ ਸੁਰਿੰਦਰ ਸ਼ਿੰਦਾ ਜੀ ਦਾ ਭੋਗ ਸੀ, ਉਦੋਂ ਮਿਲੇ ਸੀ। ਉਦੋਂ ਵੀ ਚਲੋ ਆਪਾਂ ਗੱਲਬਾਤ ਸੁਣਾਈ ਸੀ ਸਰ ਨੂੰ। ਸਰ ਕਹਿੰਦੇ, ਮੈਂ ਕਿਹਾ, ਸਰ ਜੀ ਮੈਂ ਪੀਟੀਸੀ ਚੈਨਲ ਪੰਜਾਬੀ ਦਾ। ਕਹਿੰਦੇ ਹਾਂਜੀ ਹਾਂਜੀ, ਉਹ ਜਿਹੜੇ ਆਵਾਜ਼ਾਂ ਕੱਢਦਾ। ਮੈਂ ਹਾਂਜੀ ਹਾਂਜੀ। ਉਹਨਾਂ ਨੇ ਇਦਾਂ ਕਿਹਾ ਸੀ, ਹੱਲਾਸ਼ੇਰੀ ਦਿੱਤੀ ਸੀ, ਬਹੁਤ ਵਧੀਆ ਉਹਨਾਂ ਨੇ ਕੀਤਾ ਇਹ।
ਡਬਲ ਮੀਨਿੰਗ ਕਾਮੇਡੀ ਤੋਂ ਬਾਅਦ ਉਹਨਾਂ ਨੇ ਆਪਣਾ ਤਕੀਆ ਕਲਾਮ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜਿਸ ਨੇ ਉਹਨਾਂ ਨੂੰ ਇੱਕ ਹੋਰ ਮਤਲਬ ਮਸ਼ਹੂਰ ਬਣਾ ਦਿੱਤਾ। ਕੀ ਕਹਿਣਾ ਚਾਹੋਗੇ?
ਮਸ਼ਹੂਰ ਮਤਲਬ ਜਿੱਦਾਂ ਕਿੱਦਾਂ?
ਜੀ, ਜਿਵੇਂ ਉਹਨਾਂ ਨੇ ਆਪਣਾ ਤਕੀਆ ਕਲਾਮ, ਜਿਵੇਂ ਹੁੱਕ ਲਾਈਨਸ ਜਿਵੇਂ ਦਿੰਦੇ ਸੀਗੇ, ਆਪਣੇ ਡਾਇਲੋਗਸ ਹੁੰਦੇ ਸੀਗੇ, ਉਹਨਾਂ ਦੇ ਆਪਣੇ ਡਾਇਲੋਗਸ ਹੁੰਦੇ ਸੀਗੇ, ਸੋ ਉਸ ਨੂੰ ਲੈ ਕੇ ਤੁਸੀਂ ਕੀ?
ਹਾਂਜੀ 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 ਹਾਂਜੀ, ਉਹਨਾਂ ਡਾਇਲੋਗ ਬਹੁਤ ਮਸ਼ਹੂਰ ਸੀ ਜੀ, ਬੱਚੇ ਬੱਚੇ ਦੇ ਜ਼ੁਬਾਨ ਤੇ ਡਾਇਲੋਗ ਉਹਨਾਂ ਦਾ ਮਸ਼ਹੂਰ ਹੈ। ਜਿਸ ਤਰ੍ਹਾਂ
ਤੁਹਾਡਾ ਕੋਈ ਫੇਵਰੇਟ ਜਿਹੜਾ ਸਭ ਤੋਂ ਵੱਧ ਜਿਹੜਾ ਤੁਹਾਨੂੰ ਪਸੰਦ ਆਉਂਦਾ?
ਮੇਰਾ ਫੇਵਰਟ ਮੈਡਮ ਜਿਹੜਾ ਡਾਇਲੋਗ ਹੈਗਾ, ਉਹ ਆਪਣੇ jaswinder bhalla ਜੀ ਦਾ ਡਾਇਲੋਗ ਹੈਗਾ, ਗੰਦੀ ਔਲਾਦ ਨਾ ਸਾਲ ਮਜ਼ਾ ਨਾ ਸਵਾਦ। ਤੇ ਮੈਂ ਉਹਨਾਂ ਵਿੱਚੋਂ ਜਿਹੜੇ ਆਪਣੇ ਜ਼ਿਆਦਾ ਇਹੀ ਡਾਇਲੋਗ ਹੁੰਦੇ ਸੀ, ਉਹ ਗੋਲਡੀ, ਉਹ ਕਿੱਧਰੋਂ ਮੂੰਹ ਚੱਕਿਆ ਓਏ, ਤੂੰ ਕਿੱਧਰੋਂ ਚੱਲਿਆ? ਅੱਗੋਂ ਗੁਰਪ੍ਰੀਤ ਘੁੱਗੀ ਸਾਹਿਬ ਬੋਲਦੇ ਆ, ਵਾਹ ਜੀ ਵਾਹ, ਕਮਾਲ ਹੀ ਹੋ ਗਈ ਵੇ ਹੈਂ ਯਾਰ। ਗੋਲਡੀ ਯਾਰ, ਤੇਰਾ ਡੈਡੀ ਕਦੋਂ ਪੈਂਦਾ ਯਾਰ, ਜਦੋਂ ਵੇਖੋ ਕਿੱਧਰ ਚੱਲਾਂ ਕਿੱਧਰ ਆਇਆ ਯਾਰ, ਕਮਾਲ ਹੋ ਗਈ ਆ, ਇਹਨਾਂ ਨੂੰ ਕੌਣ ਸਮਝਾਵੇ ਯਾਰ, ਮੈਂ ਆਪਣੀ ਵਹੁਟੀ ਨੂੰ ਸ਼ੋਪਿੰਗਾਂ ਕਰਾ ਕੇ ਆਇਆ ਯਾਰ, ਕਮਾਲ ਹੀ ਹੋ ਗਈ ਵੇ ਹੈਂ ਯਾਰ, ਇਸ ਘਰ 'ਚ ਮੈਂ ਅੱਗੋਂ ਤੋਂ ਰਹਿਣਾ ਹੀ ਨਹੀਂ, ਮੇਰਾ ਸਮਾਨ ਚੱਕ ਕੇ ਬਾਹਰ ਮਾਰੋ। ਇਹ ਕੈਰੀ ਔਨ ਜੱਟਾ ਦਾ ਡਾਇਲੋਗ ਹੈ ਜੀ।
ਜੀ ਬਿਲਕੁਲ। ਹੁਣ ਕੈਰੀ ਔਨ ਜੱਟਾ 4 ਜਿਹੜੀ ਹੈ, ਉਸ ਬਾਰੇ ਵੀ ਉਹਨਾਂ ਨੇ ਪਲੈਨਿੰਗ ਕੀਤੀ ਸੀਗੀ, ਲੇਕਿਨ ਉਸ ਤੋਂ ਪਹਿਲਾਂ ਹੀ ਉਹ ਅਲਵਿਦਾ ਕਹਿ ਰਹੇ ਹੈ।
ਕਹਿਣਾ ਇਹੀ ਹੈ ਜੀ, ਹੁਣ ਜਦੋਂ ਕੈਰੀ ਔਨ ਜੱਟਾ 4 ਬਣੂਗੀ ਨਾ, ਫਿਰ ਸਾਨੂੰ ਆਪਾਂ ਯਾਦ ਤਾਂ ਜ਼ਰੂਰ ਕਰਾਂਗੇ। jaswinder bhalla ਵਰਗੇ ਇਨਸਾਨ ਦੁਨੀਆ ਤੇ ਨਹੀਂ ਮਿਲ ਸਕਦੇ। ਜੋ ਪੰਜਾਬੀ ਇੰਡਸਟਰੀ ਨੂੰ ਜੋ ਘਾਟਾ ਪਿਆ ਨਾ, ਉਹ ਹੁਣ ਬਹੁਤ ਮਾੜਾ ਹੋਇਆ। ਸੋ ਉਹ ਇਸ ਫਿਲਮ ਇੰਡਸਟਰੀ 'ਚ ਇਸ ਤਰ੍ਹਾਂ ਦੇ ਕਲਾਕਾਰ ਬਹੁਤ ਘੱਟ ਲੱਭਦੇ ਨੇ। ਇੱਕ ਪੰਜਾਬੀ ਇੰਡਸਟਰੀ ਵਿੱਚ ਮਿਹਰ ਮਿੱਤਰ ਸਾਹਿਬ ਜੀ ਤੇ ਇੱਕ jaswinder bhalla ਜੀ, ਇਹ ਸਦਾ ਮਹਾਨ ਸ਼ਖਸੀਅਤਾਂ ਆ, ਅਮਰ ਰਹਿਣਗੀਆਂ। ਸੋ ਇੱਦਾਂ ਹੀ ਆ ਕਿ ਵਾਹਿਗੁਰੂ ਆਪਣੇ ਚਰਨਾਂ 'ਚ ਇਹਨਾਂ ਨੂੰ ਨਿਵਾਸ ਬਖਸ਼ੇ ਜੀ।
ਸੋ ਸਾਡੇ ਨਾਲ ਨੇ ਇੰਟਰਨੈਸ਼ਨਲ ਕਾਮੇਡੀਅਨ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। jaswinder bhalla ਜੀ ਅੱਜ ਸਾਡੇ ਵਿਚਕਾਰ ਨਹੀਂ, ਤੁਸੀਂ ਵੀ ਇੱਕ ਕਾਮੇਡੀਅਨ ਹੋ, ਉਹ ਵੀ ਇੱਕ ਪ੍ਰਸਿੱਧ ਕਾਮੇਡੀਅਨ ਸੀਗੇ ਤੇ ਹੈਗੇ ਵੀ ਨੇ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਾਂਸ਼ੀ ਰਾਮ ਚੰਨ, ਕਮੇਡੀ ਕਲਾਕਾਰ ਐਂਡ ਗਾਇਕ। ਔਰ ਮੈਂ ਸਭ ਤੋਂ ਪਹਿਲਾਂ ਤਾਂ ਸ਼ੁਕਰਗੁਜ਼ਾਰ ਕਰਦਾ ਜਿਹੜੇ ਕਿ ਸਾਡੇ ਕੋਨੇ-ਕੋਨੇ ਦੇ ਵਿੱਚ ਖਬਰ ਪਹੁੰਚਾਉਂਦੇ ਆ ਜੀ ਰੌਣਕ ਪੰਜਾਬ ਦੀ ਚੈਨਲ ਵੱਲੋਂ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ, ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਔਰ Jaswinder Bhalla ਜੀ ਇੱਕ ਬਹੁਤ ਵਧੀਆ ਕਮੇਡੀਅਨ, ਬਹੁਤ ਵਧੀਆ ਐਕਟਰ, ਬਹੁਤ ਵਧੀਆ ਇਨਸਾਨ ਹੈ, ਕਿਉਂਕਿ ਅਸੀਂ ਜਲੰਧਰ ਦੂਰਦਰਸ਼ਨ ਤੇ ਉਦੋਂ ਇਹਨਾਂ ਦਾ ਨਾਮ ਨਹੀਂ ਹੁੰਦਾ ਸੀ। ਜਲੰਧਰ ਦੂਰਦਰਸ਼ਨ ਦੇ ਪ੍ਰੋਗਰਾਮ ਹੈਗਾ ਸੀ ਜਮਾ ਤਰੰਗ, ਅਸੀਂ ਉਹਦੇ ਵਿੱਚ ਇਕੱਠਾ ਹੀ ਪ੍ਰੋਗਰਾਮ ਕਰਦੇ ਰਹੇ ਜੀ। ਚਲੋ ਮੈਂ ਕਿਸੇ ਕਾਰਨ ਅੱਗੇ ਤਾਂ ਨਹੀਂ ਜ਼ਿਆਦਾ ਵੱਧ ਸਕਿਆ, ਕਿਉਂਕਿ ਮੈਂ ਗੌਰਮੈਂਟ ਜੋਬ ਕਰਦਾ ਸੀ, ਮੈਨੂੰ ਜ਼ਿਆਦਾ ਨਹੀਂ ਸਮਾਂ ਮਿਲਿਆ ਉਹਨਾਂ ਨਾਲ ਕੰਮ ਕਰਨ ਦਾ। ਨਹੀਂ ਤੇ ਅੱਜ ਜਿੱਥੇ ਵੀ ਹੈਗੇ ਸੀ jaswinder bhalla ਜੀ, ਬਾਲਮੁਕੰਦ ਸ਼ਰਮਾ ਜੀ ਜਾਂ ਹੋਰ ਵੀ ਕਲਾਕਾਰ ਉੱਥੇ ਪਹੁੰਚੇ, ਮੈਂ ਵੀ ਪਹੁੰਚ ਜਾਂਦਾ, ਕਿਉਂਕਿ ਮੇਰੀਆਂ ਕੁਝ ਘਰ ਦੀਆਂ ਮਜਬੂਰੀਆਂ ਜਾਂ ਮੈਨੂੰ ਗੌਰਮੈਂਟ ਜੋਬ ਦੇ ਵਿੱਚ ਛੁੱਟੀ ਨਹੀਂ ਮਿਲਦੀ ਰਹੀ, ਤੇ ਇਸ ਕਰਕੇ ਮਤਲਬ ਮੈਂ ਸਮਾਂ ਘੱਟ ਕੱਢਿਆ। ਤੇ ਬਾਕੀ jaswinder bhalla ਜੀ ਇੱਕ ਬਹੁਤ ਵਧੀਆ, ਬਹੁਤ ਵਧੀਆ ਕਲਾਕਾਰ, ਬਹੁਤ ਵਧੀਆ ਕਮੇਡੀਅਨ। ਨਾ ਕੋਈ ਇਹੋ ਜਿਹਾ ਕਮੇਡੀਅਨ ਹੋ ਸਕਦਾ, ਨਾ ਜੰਮੇਗਾ ਤੇ ਨਾ ਜੰਮ ਹੀ ਸਕੇਗਾ, ਕਿਉਂਕਿ ਬਹੁਤ ਵਧੀਆ ਜੀ ਪਰਮਾਤਮਾ ਨੇ।
ਬਾਲ ਮੁਕੰਦ ਸ਼ਰਮਾ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨਾਲ ਉਹਨਾਂ ਦੀ ਬਹੁਤ ਜਿਹੜੀ ਹੈ ਸਾਂਝ ਸੀਗੀ, ਬਹੁਤ ਪਿਆਰ ਸੀਗਾ, ਕਲਾਸਮੇਟ ਸੀਗੇ, ਇਕੱਠਿਆਂ ਨਾਲ ਕੰਮ ਕੀਤਾ ਹੈ। ਸੋ ਬਾਲ ਮੁਕੰਦ ਸ਼ਰਮਾ ਜੀ ਨੂੰ ਬਹੁਤ ਇਕੱਲਾਪਨ ਇਸ ਟਾਈਮ ਉਹ ਮਹਿਸੂਸ ਕਰ ਰਹੇ ਹੋਣਗੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਬਾਲ ਮੁਕੰਦ ਸ਼ਰਮਾ ਜੀ ਦੇ ਉਹ ਤੇ ਬੈਸਟ ਫਰੈਂਡ ਸੀ ਨਾ ਜੀ, ਉਹਨਾਂ ਨੂੰ ਤੇ ਭੁੱਲਣਾ ਨਹੀਂਗਾ, ਸਾਰੀ ਉਮਰ ਨਹੀਂ ਭੁੱਲਣਾ। ਵੇਖੋ ਅਸੀਂ ਜ਼ਿਆਦਾ ਨਹੀਂ ਉਹਨਾਂ ਨੂੰ ਮਿਲੇ, ਜ਼ਿਆਦਾ ਨਹੀਂ ਮਿਲੇ, ਲੇਕਿਨ ਸਾਨੂੰ ਵੀ ਨਹੀਂ ਭੁੱਲਣਾ, ਕਿਉਂਕਿ ਸਾਡੇ ਉਹ ਸਤਿਕਾਰਯੋਗ ਸੀ, ਸਾਡੇ ਸੀਨੀਅਰ ਕਲਾਕਾਰ ਸੀ। ਜਿੱਦਾਂ ਨੀਲੂ ਜੀ ਸੀ, ਬਾਲ ਮੁਕੰਦ ਸ਼ਰਮਾ ਜੀ ਸੀ, ਇਹਨਾਂ ਨੂੰ ਕਦੀ ਵੀ ਨਹੀਂ ਭੁੱਲ ਸਕਦੇ। ਬਾਲ ਮੁਕੰਦ ਸ਼ਰਮਾ ਜੀ ਭੱਲਾ ਸਾਹਿਬ ਨੂੰ ਕਦੀ ਵੀ ਨਹੀਂ ਭੁੱਲ ਸਕਦੇ। ਤੇ ਬਾਕੀ ਉਹ ਪਰਮਾਤਮਾ ਦੀ ਖੇਡ ਆ, ਜਿੰਨੀ ਕੁ ਸਵਾਸ ਪਰਮਾਤਮਾ ਨੇ ਲਿਖੇ ਆ ਆਦਮੀ ਓਨੇ ਭੁਗਤ ਕੇ ਜਾਂਦਾ, ਤੇ ਹਰ ਇੱਕ ਨੇ ਜਾਣਾ ਵਾ ਜੀ, ਵਾਰੀ ਆਪੋ ਆਪਣੀ ਜਾਣਾ ਪੈਂਦਾ ਵਾ ਜੀ। ਤੇ ਸੱਚੇ ਪਾਤਸ਼ਾਹ ਕਰੇ ਜਿੱਥੇ ਵੀ ਉਹ ਗਏ ਆ, ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਪਿੱਛੇ ਜਿਹੜਾ ਪਰਿਵਾਰ ਆ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ। ਤੇ ਮੇਰੇ ਨਾਲ ਮਨੋਹਰ ਧਾਰੀਵਾਲ ਸਾਹਿਬ ਵੀ ਖਲੋਤੇ ਆ, ਸੰਨੀ ਜੀ ਪ੍ਰਮੋਟਰ ਯੂਕੇ ਤੋਂ ਉਹ ਵੀ ਖਲੋਤੇ ਆ ਜੀ। ਤੇ ਇਹਨਾਂ ਨੇ ਵੀ ਅੱਜ ਇਹ ਸੋਗ ਸਮਾਗਮ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸ਼ਰਧਾਂਜਲੀ ਭੇਟ ਕਰਨ ਆਏ, ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਆ। ਸਪੈਸ਼ਲ ਤੌਰ ਤੇ ਇਹ ਯੂਕੇ ਤੋਂ ਪਹੁੰਚੇ ਆ, ਕਿਉਂਕਿ ਇਹਨਾਂ ਦਾ ਆਉਣ ਦਾ ਪ੍ਰੋਗਰਾਮ ਤੇ ਅਗਲੇ ਮਹੀਨੇ ਸੀ, ਪਰ ਜਦੋਂ ਇਹਨਾਂ ਨੂੰ ਲੱਗਾ ਪਤਾ ਭੱਲਾ ਸਾਹਿਬ ਦਾ ਤੇ ਕਹਿੰਦੇ ਯਾਰ ਮੈਂ ਟਿਕਟ ਕੈਂਸਲ ਕਰਾ ਕੇ ਦੁਬਾਰਾ ਇਹਨਾਂ ਨੇ ਟਿਕਟ ਜਿਹੜੀ ਕਿ ਇਹ ਅੱਜ ਦੀ ਲਈ ਆ ਜੀ। ਤੇ ਚਲੋ ਮੈਂ ਪ੍ਰਮੋਟਰ ਸਾਹਿਬ ਦਾ ਵੀ ਸ਼ੁਕਰਗੁਜ਼ਾਰ ਕਰਦਾ, ਸਾਡੇ ਇਹ ਜਿਹੜੇ ਪੱਤਰਕਾਰ ਵੀਰ ਆ, ਪ੍ਰੋਡਿਊਸਰ ਡਾਇਰੈਕਟਰ ਜਲੰਧਰ ਦੂਰਦਰਸ਼ਨ ਤੋਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜਿੰਨੀ ਸੰਗਤ ਇੱਥੇ ਪਹੁੰਚੀ ਹੈ, ਮੈਂ ਕਮੇਡੀਅਨ ਹੋਣ ਦੇ ਨਾਂ ਤੇ ਸਾਰੀ ਸੰਗਤ ਦਾ, ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। Thank you so much ਜੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।